ਸਤਿ ਸ਼੍ਰੀ ਅਕਾਲ ਗੋਇਲ ਸਾਹਿਬ।
ਸਤਿ ਸ੍ਰੀ ਅਕਾਲ ਜੀ।
ਗੋਇਲ ਸਾਹਿਬ, ਬਹੁਤ ਚੰਗਾ ਕੰਮ ਕਰ ਰਹੇ ਹੋ ਤੁਸੀਂ, ਲੋਕਾਂ ਦੀ ਸੇਵਾ ਕਰ ਰਹੇ ਹੋ, ਲੋਕਾਂ ਨੂੰ ਦੁੱਖਾਂ ਚੋਂ ਕੱਢ ਰਹੇ ਹੋ। ਤੇ ਮੇਰਾ ਵੀ ਦੁੱਖ ਸੀਗਾ, ਮੇਰੀ ਵਾਈਫ ਦਾ Weight ਵੱਧ ਰਿਹਾ ਸੀਗਾ।
ਜੀ।
ਤੇ ਮੈਂ ਤੁਹਾਨੂੰ ਮਿਲਿਆ ਵੀ ਸੀਗਾ, ਤੁਹਾਨੂੰ ਯਾਦ ਹੋਏ ਤੇ। ਉਹ ਚਿਹਰਾ ਇਦਾਂ ਦਾ ਹੈ, ਭੁੱਲ ਸਕਦਾ ਨਹੀਂ ਬੰਦਾ।
ਯਾਦ ਹੈ, ਤੁਹਾਡੇ ਵਰਗੀਆਂ ਪਰਸਨੈਲਿਟੀਆਂ ਨੂੰ ਭੁੱਲਣਾ ਬੜਾ ਔਖਾ।
Thank you Bhai, thank you.
Guru Ramdas ji ਦੀ ਬੜੀ ਕਿਰਪਾ ਤੁਹਾਡੇ ਪਰਿਵਾਰ ਤੇ ਵੀ ਬੜੀ।
Thank you Goyal Sahib, thank you. ਤੇ ਮੈਂ ਦਵਾਈ ਆਪਣੀ ਵਾਈਫ ਵਾਸਤੇ ਦਵਾਈ ਲਿੱਤੀ ਸੀ ਤੁਹਾਡੀ, ਤੇ ਗੋਇਲ ਸਾਹਿਬ 15 ਦਿਨ ਚ Weight ਕੰਟਰੋਲ ਹੋ ਗਿਆ। Weight ਵੱਧ ਰਿਹਾ ਸੀਗਾ, ਕੰਟਰੋਲ ਹੋ ਗਿਆ। ਤੇ ਹੁਣ ਮਹੀਨੇ ਚ 2 ਕਿਲੋ Weight ਘੱਟ ਰਿਹਾ। ਤੇ ਮੈਂ ਦੇਖ ਕੇ ਬੜਾ ਹੈਰਾਨ ਹਾਂ। ਮੈਂ ਮਤਲਬ ਕੰਟੀਨਿਊ ਕਰਾਂਗਾ ਤੁਹਾਡੀ ਦਵਾਈ।
ਬਿਲਕੁਲ ਬਿਲਕੁਲ।
ਬਹੁਤ ਆਰਾਮ ਹੈ। ਤੇ ਵਾਈਫ we thank you ਭੇਜਿਆ ਤੁਹਾਡੇ ਲਈ ਕਿ ਕਹਿੰਦੇ ਗੋਇਲ ਸਾਹਿਬ ਨੂੰ ਕਹਿਣਾ ਕਿ thank you, ਮੈਂ ਆ ਨਹੀਂ ਸਕਦੀ। ਮਗਰ thank you.
ਸਾਡਾ ਵੀ ਉਹਨਾਂ ਨੂੰ ਆਸ਼ੀਰਵਾਦ ਭੇਜੋ, ਸਾਡੀ ਭੈਣ ਚੜ੍ਹਦੀ ਕਲਾ 'ਚ ਰਹੇ ਸਦਾ।
ਉਹ thank you, thank you Goyal Sahib, thank you. ਤੇ ਗੋਇਲ ਸਾਹਿਬ, ਇੱਕ ਸ਼ਿਕਾਇਤ ਵੀ ਹੈ ਤੁਹਾਡੇ ਤੋਂ।
ਉਹ ਜ਼ਰੂਰ ਕਰੋ।
ਗੋਇਲ ਸਾਹਿਬ, ਮੈਂ ਗਲਤੀ ਨਾਲ ਤੁਹਾਡਾ ਨਾ ਇਹ ਸ਼ੋਅ ਵਾਈਫ ਨੂੰ ਵਿਖਾਤਾ।
ਹੂੰ।
ਤੇ ਤੁਸੀਂ ਮੰਨੋਗੇ ਨਹੀਂ, ਤੁਸੀਂ ਕਹਿੰਦੇ ਹੋ ਨਾ ਆਮਲਾ ਖਾਣਾ ਹੈ, ਕਲੌਂਜੀ ਖਾਣੀ ਹੈ, ਤੁਸੀਂ ਮੰਨੋਗੇ ਨਹੀਂ, ਰੋਟੀ ਦੇ ਇਲਾਵਾ ਮੈਨੂੰ ਸਾਰਾ ਕੁਝ ਖਵਾਉਂਦੀ ਹੈ। ਸਵੇਰੇ ਆਮਲਾ, ਕਲੌਂਜੀ, ਨੀਮ ਦੇ ਪੱਤੇ। ਤਾਂ ਮੈਨੂੰ ਸਮਝ ਨਹੀਂ ਆਉਂਦਾ ਕਿ ਮੇਰੇ ਨਾਲ ਉਹ ਪਿਆਰ ਹੈ ਕਿ ਮੇਰੇ ਤੋਂ ਗੁੱਸਾ ਕੱਢ ਰਹੀ ਹੈ।
ਉਹ ਨਾ ਤਾਂ ਉਹਦਾ ਪਿਆਰ ਹੈ, ਨਾ ਉਹਦਾ ਗੁੱਸਾ ਹੈ।
<laughs> That's
ਉਹਨੂੰ ਬਸ ਇੱਕ ਛੋਟਾ ਜਿਹਾ, ਇੱਕ ਉਹਨੂੰ ਛੋਟਾ ਜਿਹਾ ਸਵਾਰਥ ਹੈ ਵੀ ਕਿਤੇ ਮੇਰੇ ਸਿਰ ਦੇ ਸਾਈਂ ਨੂੰ ਕੁਝ ਹੋ ਨਾ ਜਾਵੇ,
ਨਹੀਂ, ਗੱਲ ਕੀ ਹੈ?
ਹਾਂ।
ਇੰਨਾ ਕੁ ਰੌਲਾ ਹੈ ਉਹਦਾ, ਇਹਨੂੰ ਜੋ ਮਰਜ਼ੀ ਸਮਝ ਲੈ ਤੂੰ।
ਡਾਕਟਰ ਸਾਹਿਬ, ਸਤਿ ਸ਼੍ਰੀ ਅਕਾਲ ਗੋਇਲ ਸਾਹਿਬ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਗੋਇਲ ਸਾਹਿਬ, ਬਹੁਤ ਚੰਗਾ ਕੰਮ ਕਰ ਰਹੇ ਹੋ ਤੁਸੀਂ, ਲੋਕਾਂ ਦੀ ਸੇਵਾ ਕਰ ਰਹੇ ਹੋ, ਲੋਕਾਂ ਨੂੰ ਦੁੱਖਾਂ ਚੋਂ ਕੱਢ ਰਹੇ ਹੋ। ਤੇ ਮੇਰਾ ਵੀ ਦੁੱਖ ਸੀਗਾ, ਮੇਰੀ ਵਾਈਫ ਦਾ Weight ਵੱਧ ਰਿਹਾ ਸੀਗਾ।
ਜੀ।
ਤੇ ਮੈਂ ਤੁਹਾਨੂੰ ਮਿਲਿਆ ਵੀ ਸੀਗਾ, ਤੁਹਾਨੂੰ ਯਾਦ ਹੋਏ ਤੇ। ਉਹ ਚਿਹਰਾ ਇਦਾਂ ਦਾ ਹੈ, ਭੁੱਲ ਸਕਦਾ ਨਹੀਂ ਬੰਦਾ।
ਯਾਦ ਹੈ, ਤੁਹਾਡੇ ਵਰਗੀਆਂ ਪਰਸਨੈਲਿਟੀਆਂ ਨੂੰ ਭੁੱਲਣਾ ਬੜਾ ਔਖਾ।
Thank you Bhai, thank you,
Guru Ramdas ji ਦੀ ਬੜੀ ਕਿਰਪਾ ਤੁਹਾਡੇ ਪਰਿਵਾਰ ਤੇ ਵੀ ਬੜੀ ਕਿਰਪਾ।
thank you Goyal Sahib, thank you. ਤੇ ਮੈਂ ਦਵਾਈ ਆਪਣੀ ਵਾਈਫ ਵਾਸਤੇ ਦਵਾਈ ਲਿੱਤੀ ਸੀ ਤੁਹਾਡੀ, ਤੇ ਗੋਇਲ ਸਾਹਿਬ 15 ਦਿਨ ਚ Weight ਕੰਟਰੋਲ ਹੋ ਗਿਆ। Weight ਵੱਧ ਰਿਹਾ ਸੀਗਾ, ਕੰਟਰੋਲ ਹੋ ਗਿਆ।
ਜੀ। ਹੂੰ।
ਤੇ ਹੁਣ ਮਹੀਨੇ ਚ 2 ਕਿਲੋ Weight ਘੱਟ ਰਿਹਾ।
ਹੂੰ।
ਤੇ ਮੈਂ ਦੇਖ ਕੇ ਬੜਾ ਹੈਰਾਨ ਹਾਂ। ਮੈਂ ਮਤਲਬ ਕੰਟੀਨਿਊ ਕਰਾਂਗਾ ਤੁਹਾਡੀ ਦਵਾਈ, ਬਹੁਤ ਆਰਾਮ ਹੈ।
ਬਿਲਕੁਲ ਬਿਲਕੁਲ। ਹੂੰ।
ਤੇ ਵਾਈਫ we thank you ਭੇਜਿਆ ਤੁਹਾਡੇ ਲਈ ਕਿ ਕਹਿੰਦੇ ਗੋਇਲ ਸਾਹਿਬ ਨੂੰ ਕਹਿਣਾ ਕਿ thank you, ਮੈਂ ਆ ਨਹੀਂ ਸਕਦੀ, ਮਗਰ thank you.
ਸਾਡਾ ਵੀ ਉਹਨਾਂ ਨੂੰ ਆਸ਼ੀਰਵਾਦ ਭੇਜੋ, ਸਾਡੀ ਭੈਣ ਚੜ੍ਹਦੀ ਕਲਾ 'ਚ ਰਹੇ ਸਦਾ।
ਉਹ thank you, thank you Goyal Sahib, thank you. ਤੇ ਗੋਇਲ ਸਾਹਿਬ, ਇੱਕ ਸ਼ਿਕਾਇਤ ਵੀ ਹੈ ਤੁਹਾਡੇ ਤੋਂ।
ਉਹ ਜ਼ਰੂਰ ਕਰੋ।
ਗੋਇਲ ਸਾਹਿਬ, ਮੈਂ ਗਲਤੀ ਨਾਲ ਤੁਹਾਡਾ ਨਾ ਇਹ ਸ਼ੋਅ ਵਾਈਫ ਨੂੰ ਵਿਖਾਤਾ।
ਹੂੰ।
ਤੇ ਤੁਸੀਂ ਮੰਨੋਗੇ ਨਹੀਂ, ਤੁਸੀਂ ਕਹਿੰਦੇ ਹੋ ਨਾ ਆਮਲਾ ਖਾਣਾ ਹੈ, ਕਲੌਂਜੀ ਖਾਣੀ ਹੈ, ਤੁਸੀਂ ਮੰਨੋਗੇ ਨਹੀਂ, ਰੋਟੀ ਦੇ ਇਲਾਵਾ ਮੈਨੂੰ ਸਾਰਾ ਕੁਝ ਖਵਾਉਂਦੀ ਹੈ।
<laughs>
ਸਵੇਰੇ ਆਮਲਾ, ਕਲੌਂਜੀ, ਨੀਮ ਦੇ ਪੱਤੇ। ਤਾਂ ਮੈਨੂੰ ਸਮਝ ਨਹੀਂ ਆਉਂਦਾ ਕਿ ਮੇਰੇ ਨਾਲ ਉਹ ਪਿਆਰ ਹੈ ਕਿ ਮੇਰੇ ਤੋਂ ਗੁੱਸਾ ਕੱਢ ਰਹੀ ਹੈ।
ਉਹ ਨਾ ਤਾਂ ਉਹਦਾ ਪਿਆਰ ਹੈ, ਨਾ ਉਹਦਾ ਗੁੱਸਾ ਹੈ।
<laughs> That's
ਉਹਨੂੰ ਬਸ ਇੱਕ ਛੋਟਾ ਜਿਹਾ, ਇੱਕ ਉਹਨੂੰ ਛੋਟਾ ਜਿਹਾ ਸਵਾਰਥ ਹੈ ਵੀ ਕਿਤੇ ਮੇਰੇ ਸਿਰ ਦੇ ਸਾਈਂ ਨੂੰ ਕੁਝ ਹੋ ਨਾ ਜਾਵੇ,
ਨਹੀਂ, ਗੱਲ ਕੀ ਹੈ?
ਹਾਂ।
ਇੰਨਾ ਕੁ ਰੌਲਾ ਹੈ ਉਹਦਾ, ਇਹਨੂੰ ਜੋ ਮਰਜ਼ੀ ਸਮਝ ਲੈ ਤੂੰ।
ਡਾਕਟਰ ਸਾਹਿਬ।